ਦੇਖ, ਮੈਂ ਤੈਨੂੰ ਐਂ ਕਹਿਣਾ।
ਹਾਂ।
ਓਏ ਤੂੰ ਕੀ ਲੈਣਾ ਵੋਟਾਂ ਵਾਟਾਂ 'ਚ ਖੜ ਕੇ? ਹਾਂ।
ਓਏ ਬਾਪੂ, ਵੋਟਾਂ ਤਾਂ ਪਵਾਉਣੀਆਂ ਪੈਣਗੀਆਂ, ਦੇਖ ਮੈਂ ਚੇਅਰਮੈਨ ਬਣ ਜਾਊਂਗਾ ਯਾਰ।
ਚੇਅਰਮੈਨ?
ਹਾਂ।
ਓ ਕੀ ਫਾਇਦਾ, ਤੂੰ ਰਹਿਣ ਦੇ ਗੱਲਾਂ ਨੂੰ।
ਤੂੰ ਮੇਰੀ ਗੱਲ ਸੁਣ ਬਾਪੂ। ਦੇਖ, ਜੇ ਮੈਂ ਚੇਅਰਮੈਨ ਬਣ ਗਿਆ, ਮੈਨੂੰ ਲੋਕ ਕਹਿਣਗੇ ਵੀ ਬੋਦਾ ਚੇਅਰਮੈਨ।
ਹਾਂ। ਅੱਛਾ।
ਤੇ ਤੈਨੂੰ ਤਾਂ ਐਂ ਕਹਿਣਗੇ ਵੀ ਚੇਅਰਮੈਨ ਦਾ ਬਾਪੂ।
ਚੇਅਰਮੈਨ ਦਾ ਬਾਪੂ।
ਤੂੰ ਤਾਂ ਮੈਥੋਂ ਹੀ ਵੱਡਾ ਵੱਜੇਗਾ ਤਾਂ।
ਇਹਦਾ ਕਹਿ ਕੇ ਤੇ ਬੜਾ ਨਜ਼ਾਰਾ ਜਿਹਾ ਲਿਆ ਤਾ। ਫੇਰ ਤਾਂ ਤੂੰ ਠੀਕ ਹੈ।
ਆ ਜਾ, ਆ ਜਾ, ਵੋਟਾਂ ਦੇ।
ਖੜ ਜਾ ਫਿਰ।
ਬਾਪੂ, ਆ ਬਘੇਲੇ ਕੇ ਵੀ ਕਹਿ ਦਈਏ।
ਇਹਨਾਂ ਦੇ ਵੀ ਕਹਿਣਾ?
ਹਾਂ ਬਾਪੂ, ਤਾਂ ਹੀ ਚੇਅਰਮੈਨ ਬਣੂ ਜੇ ਵੋਟਾਂ ਪੈਣਗੀਆਂ। ਆ ਜਾ, ਆ ਜਾ।
ਚੱਲ ਠੀਕ।
ਦੇਖੀ, ਉਹ ਨਿਰਭੈ ਕੇ ਵਿਆਹ ਨੂੰ ਕਹਿ ਕੇ ਆਏ ਸੀ, ਮੇਰਾ ਤਾਂ ਜਾਣ ਨੂੰ ਜੀ ਨਹੀਂ ਕਰਦਾ ਹੈਗਾ।
ਉਹ ਛੱਡ, ਉਹਨਾਂ ਦੇ ਕੀ ਜਾਣਾ ਯਾਰ, ਐਵੇਂ ਤਾਂ ਬੇਵਕੂਫ।
ਹੋਰ ਨੰਗ ਨੇ।
ਬਘੇਲੇ ਬਾਈ।
ਦੇਖ ਮੜੀ ਖੜੀ ਹੋ ਕੇ।
ਚੱਲ ਤੂੰ ਚੱਲ।
ਆ ਜਾ।
ਬਘੇਲੇ, ਬਘੇਲ ਸਿਆਂ।
ਚੱਲ ਦੇਖ ਇਹ ਕੌਣ ਆਇਆ ਹੈਗਾ। ਖੋਲ ਗੇਟ ਯਾਰ।
ਕਿਵੇਂ ਬਘੇਲ ਬਾਈ?
ਠੀਕ ਹੈ ਜੀ, ਵਧੀਆ।
ਬਘੇਲ ਬਾਈ, ਅੱਜ ਤਾਂ ਤੁਹਾਡੇ ਘਰੇ ਆਏ ਆਏ ਸੀਗੇ।
ਹਾਂ।
ਵੀ ਮੈਂ ਨਾ ਚੇਅਰਮੈਨੀ ਦੀਆਂ ਵੋਟਾਂ 'ਚ ਖੜਾ ਹੋ ਗਿਆ, ਤੁਸੀਂ ਵੋਟ ਪਾ ਦਿਓ।
ਨਾ ਯਾਰ, ਮੈਂ ਨਹੀਂ ਪਾਉਂਦਾ ਹੈਗਾ ਵੀ ਵੋਟ।
ਬਾਈ ਬਘੇਲ, ਮੇਰੇ ਨਾਲ ਕਾਹਦੀ ਨਾਰਾਜ਼ਗੀ ਹੈ ਬਾਈ ਯਾਰ?
ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ, ਤੇਰੇ ਪਿਓ ਨਾਲ ਨਾਰਾਜ਼ਗੀ ਹੈ।
ਬਾਈ, ਮੇਰੇ ਪਿਓ ਨਾਲ ਕੀ ਨਾਰਾਜ਼ਗੀ ਹੈ ਯਾਰ?
ਯਾਰ, ਅੱਜ ਤੋਂ 20 ਸਾਲ ਪਹਿਲਾਂ ਤੇਰੇ ਪਿਓ ਨੇ ਮੇਰੇ ਪਿਓ ਦੇ ਥੱਪੜ ਮਾਰਿਆ ਸੀ, ਮੈਂ ਕਿਵੇਂ ਭੁੱਲ ਜੂੰਗਾ ਯਾਰ?
ਚੱਲ ਕੋਈ ਗੱਲ ਨਹੀਂ ਬਾਈ, ਤੁਸੀਂ ਨਾ ਵੋਟਾਂ ਪਾ ਦਿਓ। ਤੂੰ ਐਂ ਕਰ, ਮੇਰੇ ਪਿਓ ਦੇ ਥੱਪੜ ਮਾਰ ਲੈ। ਹੁਣ ਤਾਂ ਪਾ ਦੇਂਗਾ ਵੋਟ ਬਾਈ?
ਹਾਂ ਹਾਂ, ਪਾਵਾਂਗੇ ਵੋਟਾਂ, ਤੂੰ ਵੀ ਪਾ ਦੇਂਗਾ ਵੋਟ।
ਚਾਚੇ ਤਾਏ ਦੀਆਂ ਵੋਟਾਂ?
ਸਾਰਿਆਂ ਦੀ ਪਵਾ ਦਾਂਗੇ।
ਬਾਪੂ, ਸਾਰੀਆਂ ਪੈ ਜਾਣ। ਆ ਜਾ, ਆ ਜਾ, ਆ ਜਾ, ਤੂੰ ਆ ਜਾ, ਗੁੱਸਾ ਨਾ ਕਰ। ਆ ਜਾ, ਆ ਜਾ।
ਪਾ ਦਾਂਗੇ, ਪਾ ਦਾਂਗੇ, ਵੋਟ ਪਾ ਦਾਂਗੇ। ਚੱਲ, ਚੱਲ, ਚੱਲ।
ਆ ਜਾ ਬਾਪੂ, ਕੁਛ ਨਹੀਂ ਹੁੰਦਾ। ਬਾਪੂ ਨਹੀਂ ਹੈ, ਬਾਪੂ ਨਹੀਂ ਹੈਗਾ।
ਗੱਲ ਸੁਣ ਓਏ ਵੱਡਿਆ ਚੇਅਰਮੈਨ, ਤੂੰ ਜਿੱਤਦਾ ਜੁੱਤਦਾ ਤਾਂ ਹੈ ਨਹੀਂ ਜਿਹੜੇ ਤੇਰੇ ਲੱਛਣ ਨੇ। ਓਏ ਹਲੇ ਤਾਂ ਇੱਕ ਘਰੇ ਗਏ ਤੀ, ਉੱਥੇ ਹੀ ਥੱਪੜ ਪਵਾਤਾ। ਪਤਾ ਨਹੀਂ ਹੋਰ ਕਿੰਨੇ ਕੁ ਥੱਪੜ ਪਵਾਏਗਾ ਤੂੰ। ਮੈਂ ਨਹੀਂ ਤੇਰੇ ਨਾਲ ਜਾਂਦਾ, ਮੈਂ ਨਹੀਂ ਤੇਰੇ ਨਾਲ ਜਾਂਦਾ, ਮੈਂ ਨਹੀਂ ਤੇਰੇ ਨਾਲ ਜਾਂਦਾ।
ਬਾਪੂ, ਲੈ ਬੋਦਿਆ, ਬਣ ਗਿਆ ਤੂੰ ਤਾਂ ਚੇਅਰਮੈਨ।